ਸੰਯੁਕਤ ਕਿਸਾਨ ਮੋਰਚਾ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਅਤੇ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜ਼ਿਲ੍ਹੇ ਭਰ ਵਿੱਚ ਮੰਗ ਪੱਤਰ ਦਿੱਤੇ ਗਏ, ਜਿਸ ਸੰਬੰਧੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਫਗਵਾੜਾ ਦੇ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਮੰਗ ਪੱਤਰ ਰਾਹੀਂ ਇਹ ਮੰਗ ਕੀਤੀ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਫਗਵਾੜਾ ਸ਼ਹਿਰ ਦੀ ਗੱਲ ਕਰਦੇ ਉਹਨਾਂ ਕਿਹਾ ਕਿ ਹਨੂਮਾਨਗੜ੍ਹੀ ਤੋਂ ਸ਼ੂਗਰ ਮਿਲ ਤੱਕ ਸੜਕ ਦੀ ਹਾਲਤ ਕਾਫੀ ਖਸਤਾ ਹੈ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਹੈ ਕਿ ਸੜਕ ਨੂੰ ਜਲਦ ਬਣਾਇਆ ਜਾਵੇ, ਜਦਕਿ ਸ਼ੂਗਰ ਮਿਲ ਸਾਹਮਣੇ ਪੁਲ ਹੇਠਾਂ ਇੱਕ ਠੇਕੇਦਾਰ ਵੱਲੋਂ ਜੋ ਨਜਾਇਜ਼ ਤੌਰ ਤੇ ਦਫ਼ਤਰ ਬਣਾ ਕੇ ਕਬਜ਼ਾ ਕੀਤਾ ਹੋਇਆ ਹੈ, ਉਸ ਨੂੰ ਹਟਾ ਕੇ ਸੜਕ ਬਣਾਈ ਜਾਵੇ। ਇਸ ਤੋਂ ਇਲਾਵਾ ਹੋਰ ਵੀ ਮੰਗਾਂ ਉਹਨਾਂ ਦੀ ਵਧੀਕ ਡਿਪਟੀ ਕਮਿਸ਼ਨਰ ਦੇ ਸਾਹਮਣੇ ਰੱਖੀਆਂ। ਉਧਰ ਡਾਕਟਰ ਅਕਸ਼ਿਤਾ ਗੁਪਤਾ ਨੇ ਮੰਗ ਪੱਤਰ ਲੈਂਦਿਆਂ ਕਿਸਾਨ ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਦੀਆਂ ਜੋ ਵੀ ਮੰਗਾਂ ਹਨ, ਉਹਨਾਂ ਨੂੰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਅੱਜ ਮਿਲਣ ਦੇ ਕਾਰਨ ਦੋ ਨੇ। ਇੱਕ ਤਾਂ ਸੰਯੁਕਤ ਮੋਰਚੇ ਵੱਲੋਂ ਜੋ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਜਾਣੇ ਸਨ, ਉਸ ਸੰਦਰਭ ਦੇ ਵਿੱਚ ਮੂਸਾਪੁਰ ਸਾਹਿਬ ਨੇ ਵਿਸਤਾਰ ਨਾਲ ਦੱਸ ਦਿੱਤਾ ਹੈ। ਦੂਸਰਾ ਵਿਸ਼ਾ ਹੈਗਾ ਸਤਿਕਾਰਤ ਮੰਦਿਰ ਹਨੂਮਾਨਗੜ੍ਹੀ ਤੋਂ ਲੈ ਕੇ ਜਲੰਧਰ ਵਾਲੀ ਸਾਈਡ ਨੂੰ ਵਾਇਆ ਸ਼ੂਗਰ ਮਿਲ ਦੇ ਨਾਲ ਨਾਲ ਜੋ ਰਸਤਾ ਜਾਂਦਾ, ਉਸ ਰਸਤੇ ਦਾ ਹਾਲ ਬਹੁਤ ਮਾੜਾ ਹੈ। ਆਏ ਦਿਨ ਉੱਥੇ ਰਾਹਗੀਰ ਡਿੱਗਦੇ ਆ, ਸੱਟਾਂ ਲਵਾਉਂਦੇ ਆ, ਮਸ਼ੀਨਰੀ ਦੀ ਭੰਨ ਤੋੜ ਹੁੰਦੀ ਆ। ਹੋਰ ਦੋ ਮਹੀਨਿਆਂ ਤੱਕ ਖੰਡ ਮਿੱਲ ਚੱਲ ਪਣੀ ਹੈ, ਪਿੰਡਾਂ ਤੋਂ ਟਰਾਲੀਆਂ ਆਉਣੀਆਂ, ਵੱਡੇ ਖੱਡੇ ਨੇ, ਅਣਸੁਖਾਵੀਂ ਘਟਨਾ ਹੋ ਸਕਦੀ ਹੈ। ਜਿੱਥੇ ਮਾਲੀ ਨੁਕਸਾਨ ਹੋ ਸਕਦਾ, ਉੱਥੇ ਜਾਨੀ ਵੀ ਹੋ ਸਕਦਾ। ਜੇ ਆਉਣ ਵਾਲੇ ਸਮੇਂ ਇਹੋ ਜਿਹਾ ਨੁਕਸਾਨ ਹੁੰਦਾ ਤੇ ਕਿਉਂ ਨਾ ਆਪਾਂ ਕਹੀਏ ਵੀ ਪ੍ਰਸ਼ਾਸਨ ਜ਼ਿੰਮੇਵਾਰ ਹੈ। ਦੂਸਰੀ ਸਾਡੀ ਜਿਹੜੀ ਬੇਨਤੀ ਹੈ, ਉਹ ਸ਼ਹਿਰ ਵਾਸੀਆਂ ਵੱਲੋਂ ਹੈ ਕਿ ਉੱਥੋਂ ਦਾ ਰਸਤਾ ਜਿਹੜਾ ਬਹੁਤ ਮਾੜਾ ਹੈ। ਨਜਾਇਜ਼ ਉਸਾਰੀਆਂ ਉੱਥੇ ਦੋ ਹੋਈਆਂ। ਇੱਕ ਨਜਾਇਜ਼ ਉਸਾਰੀ ਪਿਛਲੇ ਦਿਨੀਂ ਕੋਈ ਠੇਕੇਦਾਰ ਹੈ, ਉਹਦਾ ਕਮਰਾ ਬਣਾਇਆ ਹੋਇਆ ਪ੍ਰਸ਼ਾਸਨ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਸਾਡੇ ਸਾਰੇ ਭਾਈਚਾਰਾ ਇੱਥੇ ਪਿੰਡਾਂ ਦਾ ਖੜਾ, ਸਾਰੇ ਮੋਹਤਬਰ ਸਾਥੀ ਪਿੰਡਾਂ ਦੇ ਆਏ ਸਾਡੀ ਯੂਨੀਅਨ ਦੇ। ਸਾਡੀ ਵਿਨੈ ਇਹ ਹੈ ਸ਼ਹਿਰ ਵੱਲੋਂ ਕਿ ਉਸ ਕਮਰੇ ਨੂੰ ਡੈਮੋਲੀਸ਼ਨ ਕਰਕੇ ਉਹਨੂੰ ਤੋੜ ਕੇ ਉੱਥੋਂ ਰਸਤਾ ਬਣਾਇਆ ਜਾਵੇ, ਤਾਂ ਜੋ ਸ਼ਹਿਰ ਦੇ ਰਾਹਗੀਰਾਂ ਨੂੰ ਲੰਘਣਾ ਸੌਖਾ ਹੋ ਜਾਵੇ ਤੇ ਜਿਹੜੀ ਟਰਾਲੀਆਂ ਦਾ ਟ੍ਰੈਫਿਕ ਹੈ ਉਹ ਉਹ ਵੀ ਸੌਖੀਆਂ ਉੱਥੋਂ ਲੰਘਣ। ਤੇ ਇਸ ਰਸਤੇ ਨੂੰ ਬਣਾਉਣਾ, ਪਲੱਸ ਜਿਹੜੀ ਉਹ ਨਜਾਇਜ਼ ਉਸਾਰੀ ਹੋਈ ਆ ਕਿਸੇ ਠੇਕੇਦਾਰ ਵੱਲੋਂ, ਉਹ ਕਮਰੇ ਨੂੰ ਢਾਹ ਕੇ ਰਸਤਾ ਬਣਾਉਣ ਦੇ ਵਾਸਤੇ ਅਸੀਂ ਜਿਹੜਾ ਏਡੀਸੀ ਮੈਡਮ ਨੂੰ, ਕਮਿਸ਼ਨਰ ਮੈਡਮ ਨੂੰ ਮੰਗ ਪੱਤਰ ਦੇਣਾ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਅਗਵਾਈ ਹੇਠ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਤੀ ਹੋਈ ਕਾਲ, ਜੋ ਕਿ ਪਿਛਲੇ ਸਮਾਂ ਵਿੱਚ ਪੰਜਾਬ ਦਾ ਵੱਡਾ ਜਾਨੀ ਤੇ ਮਾਲੀ ਨੁਕਸਾਨ ਮੈਨਮੇਡ ਹੜ੍ਹਾਂ ਦੇ ਨਾਲ ਹੋਇਆ, ਉਸ ਦੇ ਮੁਆਵਜ਼ੇ ਸੰਬੰਧੀ ਮੰਗ ਪੱਤਰ ਦੇਣ ਆਏ ਆ। ਉਹ ਮੁਆਵਜ਼ਾ ਜਿਹੜਾ ਕਿਸਾਨਾਂ ਦਾ, ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹ ਤੇ ਬਹੁਤ ਦਿਨਾਂ ਤੋਂ ਆਸਾਂ ਸੀਗੀਆਂ ਵੀ ਸਰਕਾਰਾਂ ਜਿੰਨਾ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਬਾਂਹ ਫੜਨਗੀਆਂ, ਲੇਕਿਨ ਦੋਵਾਂ ਸਰਕਾਰਾਂ, ਸਟੇਟ ਦੀ ਤਾਂ ਸੈਂਟਰ ਦੀ, ਸਵਾਏ ਬਿਆਨਬਾਜ਼ੀ ਤੋਂ ਕੁਝ ਨਹੀਂ ਕਰ ਰਹੀਆਂ। ਸਾਡੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਆਏ ਸੀ, ਉਹ ਵੀ ਬਹੁਤ ਥੋੜਾ ਮੁਆਵਜ਼ਾ ਦੇ ਕੇ ਗਏ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨੀ ਹੈ ਤਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਨੀ ਹੈ ਕਿ ਜਿੰਨਾ ਨੁਕਸਾਨ ਹੋਇਆ, ਉਹਦੀਆਂ ਰਿਪੋਰਟਾਂ ਤਿਆਰ ਕਰਕੇ ਸੌ ਫੀਸਦੀ ਮੁਆਵਜ਼ਾ ਜ਼ਿਮੀਂਦਾਰ ਨੂੰ ਤੇ ਮਜ਼ਦੂਰ ਨੂੰ ਮਿਲਣਾ ਚਾਹੀਦਾ। ਜਿਹੜੇ ਖੇਤ ਤਬਾਹ ਹੋਏ ਆ, ਉਹਨਾਂ ਨੂੰ ਵੀ ਤਿਆਰ ਕਰਨ ਦਾ ਜੋ ਖਰਚਾ ਆਉਣਾ, ਉਹ ਗਿਣਿਆ ਜਾਵੇ ਔਰ ਜਲਦੀ ਤੋਂ ਜਲਦੀ ਰਿਪੋਰਟਾਂ ਤਿਆਰ ਕਰਕੇ ਉਹ ਮੁਆਵਜ਼ਾ ਦਿੱਤਾ ਜਾਵੇ। ਉਸ ਸੰਬੰਧ ਵਿੱਚ ਅਸੀਂ ਅੱਜ ਏਡੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਹੈ।
ਅੱਜ ਭਾਰਤੀ ਕਿਸਾਨ ਮੋਰਚਾ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ, ਜਿਹੜੇ ਦੇ ਹੜ੍ਹਾਂ ਹੜ੍ਹ ਪੀੜਤਾਂ ਲਈ ਮੁਆਵਜ਼ੇ ਲਈ ਤੇ ਉਹਨਾਂ ਦੇ ਰਿਲੀਫ ਲਈ ਜਿਹੜੇ ਵੀ ਫੰਡ ਹੈ, ਉਹਨਾਂ ਦੇ ਲਈ ਅ, ਉਹਨਾਂ ਨੇ ਮੰਗ ਪੱਤਰ ਦਿੱਤਾ ਗਿਆ ਹੈ ਤੇ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਮੰਗ ਪੱਤਰ ਉੱਚ ਅਧਿਕਾਰੀਆਂ ਤੱਕ ਪਹੁੰਚਾ ਦਿੱਤਾ ਜਾਵੇ, ਜਿਨ੍ਹਾਂ ਨੇ ਇਸ ਦਾ ਮਸਲੇ ਦਾ ਹੱਲ ਕਰਨਾ।
ਇੱਕ ਮੈਡਮ, ਉਹਨਾਂ ਨੇ ਕਿਹਾ ਵੀ ਜਿਹੜਾ ਗੁਰਦੁਆਰਾ ਸਾਹਿਬ ਦੇ ਥੱਲੇ ਕੋਈ ਜਗ੍ਹਾ ਬਾਰੇ ਵੀ ਗੱਲਬਾਤ ਕੀਤੀ, ਉਹਦੇ ਬਾਰੇ ਕਹਿਣਾ।
ਉਹਦੇ ਬਾਰੇ ਅਸੀਂ ਦੇਖ ਲੈਂਦੇ ਹਾਂ ਕਿ ਕੀ ਟੈਕਨੀਕਲ ਚੀਜ਼ ਬਣਦੀ ਹੈ, ਉਹਨੂੰ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਇਹ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਜਵਾਬ ਦਿੱਤਾ ਜਾਵੇਗਾ।